100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ। ਉਹ ਬਾਜ਼ਾਰ 'ਚ ਜਿਹੜਾ ਮਿਲਦਾ 500-500 ਦਾ ਇੱਕ 100 ਰੁਪਏ ਦਾ ਸੂਟ, ਉਹ ਮਿਲਣਾ 4 ਦਿਨ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ। ਕਾਦੀਆਂ 'ਚ ਆ ਜਾਓ 24 ਜੂਨ ਤੱਕ 500-500 ਵਾਲੇ ਸੂਟ 100 ਰੁਪਏ 'ਚ ਲੈ ਜਾਓ।
ਓਏ ਇੱਕ ਹੋਰ ਆਫਰ ਕਰਤੀ ਮਾਤੋ ਸ਼੍ਰੀ ਦਸਤਾਰ ਨੇ, ਉਹ 5 ਮੀਟਰ ਸੂਟ ਉਹ ਨਾਲ ਦੁਪੱਟਾ ਦਵਾਂਗੇ ਪਿਓਰ ਦਾ, ਜਿਹੜਾ ਬਾਜ਼ਾਰਾਂ 'ਚ 8-8 9-900 ਦੇ ਦੇਣ।
ਲੈ ਜਾਓ 200 ਰੁਪਏ ਦਾ ਸੂਟ, ਦੁਪੱਟੇ ਨਾਲ ਦੇ ਰਹੇ ਆ, 800-800 ਵਾਲੇ ਸੂਟ 200।
ਕਹਿੰਦੇ ਜੀ ਕਢਾਈ ਵਾਲਾ ਸੂਟ ਚਾਹੀਦਾ, ਓਏ ਮਹਿੰਗੇ ਨਹੀਂ ਚਾਹੀਦੇ, ਸਸਤੇ ਚਾਹੀਦੇ। ਗਰਮੀਆਂ ਦੇ ਬਣਤੇ ਨਜ਼ਾਰੇ, ਉਹ ਕਢਾਈ ਵਾਲਾ ਸੂਟ ਜਿਹੜਾ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ, ਅਸੀਂ ਦੇਣਾ 700 ਦੇ ਦੋ, 700 ਦੇ ਦੋ।
ਦੇਖੋ ਬੁਲਬੁਲ ਦੇ ਬੱਚਿਆਂ ਵਰਗੇ, ਉਹ ਕੱਪੜਾ ਵੀ ਦੇਖੋ, ਉਹ ਰੰਗ ਵੀ ਦੇਖੋ, ਉਹ ਰੇਟ ਵੀ ਸੁਣ ਲਓ। ਬਾਜ਼ਾਰ ਦੇ ਵਿੱਚ 1500-1500 ਰੁਪਏ ਦਾ ਸੂਟ ਸਾਡੇ ਕੋਲੋਂ ਲੈ ਜਾਓ 500 ਰੁਪਏ ਦਾ। ਆਹ ਦੇਖੋ ਜੀ 650 ਦੇ ਵਿੱਚ, ਰੰਗ ਦੇਖੀ ਜਾਓ, ਦੁਪੱਟੇ ਦੇਖੀ ਜਾਓ, ਕਲਰ ਪ੍ਰਿੰਟ ਆ ਵੀ 650 ਦਾ। ਆਹ ਦੇਖੋ ਜੀ ਡਿਜ਼ਾਈਨ ਚੈੱਕ ਕਰਿਓ, ਗਲੇ ਦੇ ਕਿੰਨੇ ਸੋਹਣੇ ਡਿਜ਼ਾਈਨ ਆ, ਕੱਪੜਾ ਹੰਡਣ ਸਾਰਿਆ। ਉਹ ਥਾਪੀਆਂ ਮਾਰ ਮਾਰ ਸੂਟ ਧੋ ਲਿਓ, ਥਾਪੀ ਟੁੱਟ ਜਾਣੀ, ਸੂਟ ਨੂੰ ਹੋਣਾ ਹੀ ਕੁਛ ਨਹੀਂ। 750 ਰੁਪਏ 'ਚ। ਉਹ ਦੇਖੋ ਚਾਰੇ ਪਾਸੇ ਦੇਖੋ, ਸਾਰੇ ਪਾਸੇ ਨਿਗਾਹ ਮਾਰ ਕੇ ਦੇਖ ਲਓ, ਵੱਡੇ ਮੇਲੇ ਲੱਗ ਗਏ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਦੇਖੋ ਭੈਣਾਂ ਕਿੰਨੀਆਂ ਖੁਸ਼ ਹੋ ਗਈਆਂ, ਕਹਿੰਦੀਆਂ ਪਹਿਲੀ ਵਾਰੀ ਸਾਡੇ ਫਾਇਦੇ ਹੋਏ ਆ। ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ।
ਆਹ ਵੇਖੋ ਬੁਟੀਕਾਂ ਵਾਲੇ ਫੋਟੋਆਂ ਵਾਲੇ ਸੂਟ ਜਿਹੜਾ ਬਾਜ਼ਾਰਾਂ 'ਚ 35-3500 4-4000 ਦਾ ਮਿਲਦਾ, ਓਏ ਆਪਾਂ ਤੁਹਾਨੂੰ 1000 ਦੇ ਵਿੱਚ ਦੇ ਦੇਣਾ।
ਇੱਥੇ ਲੁੱਟ ਨਹੀਂ ਹੁੰਦੀ। ਜਿਹੜਾ 50,000 ਦਾ ਕੱਪੜਾ ਬਾਜ਼ਾਰ ਤੁਸੀਂ ਖਰੀਦਦੇ ਹੋ, ਇੱਥੇ 50,000 ਦਾ ਕੱਪੜਾ ਸਿਰਫ 15,000 'ਚ, 15,000 'ਚ ਦਵਾਂਗੇ 50,000 ਵਾਲਾ ਕੱਪੜਾ ਬਾਜ਼ਾਰ ਨਾਲੋਂ 70-70% ਡਿਸਕਾਊਂਟ। ਦੇਖੋ ਜੀ ਬਾਜ਼ਾਰ 'ਚ 3500-3500 ਰੁਪਏ 'ਚ ਵਿਕਣ ਵਾਲੇ ਕੁੜਤੇ ਸੂਟ, ਉਹ ਸਮਾਈਏ ਦੀ 1500-1500 ਆ, ਪਰ ਸਾਡੇ ਕੋਲੋਂ 3500 ਵਾਲਾ ਪਲਾਜੋ ਸੂਟ ਲੈ ਜਾਓ ਸਿਰਫ 850 'ਚ। ਆਹ ਦੇਖੋ ਜੀ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਜਿਨ੍ਹਾਂ ਨੇ ਲੈਣੇ ਆ, ਜਿਹੜੇ ਬਾਜ਼ਾਰਾਂ ਜਾ ਕੇ ਤੁਸੀਂ 6-6000 65-6500 ਚ ਲੈਂਦੇ ਆ, ਇੱਥੇ 2500 2800 3-3000 ਚ ਐਦਾਂ ਦੇ ਭਾਰੇ ਭਾਰੇ ਸੂਟ ਆਪਾਂ ਤੁਹਾਨੂੰ ਦੇ ਦੇਣੇ ਆ। 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ। ਉਹ ਬਾਜ਼ਾਰ 'ਚ ਜਿਹੜਾ ਮਿਲਦਾ 500-500 ਦਾ ਇੱਕ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਉਹ ਮਿਲਣਾ 4 ਦਿਨ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ। ਕਾਦੀਆਂ 'ਚ ਆ ਜਾਓ 24 ਜੂਨ ਤੱਕ 500-500 ਵਾਲੇ ਸੂਟ 100 ਰੁਪਏ 'ਚ ਲੈ ਜਾਓ, 100 ਰੁਪਏ 'ਚ ਲੈ ਜਾਓ, 100 ਰੁਪਏ 'ਚ ਲੈ ਜਾਓ। ਭਾਜੀ ਬੜੇ ਸੋਹਣੇ ਸੋਹਣੇ ਸੂਟ 100 ਰੁਪਏ 'ਚ।
ਉਹ ਭਾਜੀ ਸੋਹਣੇ ਸੋਹਣੇ ਦੇ 100 ਰੁਪਏ ਜਿਹੜੇ ਬਾਜ਼ਾਰਾਂ 'ਚ ਮਿਲਦੇ ਨੇ 5-500 6-600 ਦਾ, ਅਸੀਂ ਦਵਾਂਗੇ 100 ਰੁਪਏ ਦਾ। ਇਹਦੇ ਵਿੱਚ ਕੁਆਲਟੀਆਂ ਬੜੀਆਂ ਬੜੀਆਂ ਟੌਪ ਦੀਆਂ ਆਈਆਂ ਵਾ। ਕੋਈ ਬਣਾਉਂਦੀ ਏ ਫਰਾਕ, ਕੋਈ ਬਣਾਉਂਦੀ ਏ ਪਲਾਜੋ। ਉਹ ਵੇਖੋ 100 ਰੁਪਏ ਦੇ ਡਿਜ਼ਾਈਨ, ਉਹ ਕਿੱਡੇ ਕਿੱਡੇ ਪਿਆਰੇ ਡਿਜ਼ਾਈਨ, ਉਹ ਬੂਟੀਆਂ ਵਾਲੇ ਸੂਟ ਆ ਗਏ 100 ਰੁਪਏ, 100 ਰੁਪਏ।
ਦੇਖੋ ਜੀ ਕਿਸੇ ਨੇ ਨਹੀਂ ਦੇਣਾ 100 ਰੁਪਏ ਦਾ ਸੂਟ।
ਸਿਰਫ ਤੇ ਸਿਰਫ ਕਾਦੀਆਂ 'ਚ Matu Shree Dastar ਤੇ ਆ ਜਾਓ, 100-100 ਰੁਪਏ ਦਾ ਸੂਟ ਲੈ ਜਾਓ, ਕੋਈ 500 ਨਹੀਂ ਲੈਣਾ, ਕੋਈ 400 ਨਹੀਂ ਲੈਣਾ। ਉਹ ਰੰਗ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਚਾਹੇ ਸੂਟ ਬਣਾ ਲਓ, ਚਾਹੇ ਗਾਊਨ ਬਣਾ ਲਓ, ਚਾਹੇ ਬਣਾ ਲਓ ਕੁੜਤਾ, ਚਾਹੇ ਬਣਾ ਲਓ ਕੁੜਤੀ, ਚਾਹੇ ਬਣਾ ਲਓ ਟੌਪ। 100 ਰੁਪਏ ਦਾ ਸੂਟ ਚੈਲੰਜ ਦੇ ਨਾਲ 4 ਦਿਨ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, 24 ਜੂਨ ਤੱਕ ਆ ਜਾਓ, ਲੈ ਜਾਓ 100 ਰੁਪਏ।
ਉਹ ਇੱਕ ਹੋਰ ਆਫਰ ਕਰਤੀ ਮਾਤੋ ਸ਼੍ਰੀ ਦਸਤਾਰ ਨੇ, ਉਹ 5 ਮੀਟਰ ਸੂਟ, ਉਹ ਨਾਲ ਦੁਪੱਟਾ ਦਵਾਂਗੇ ਪਿਓਰ ਦਾ, ਜਿਹੜਾ ਬਾਜ਼ਾਰਾਂ 'ਚ 8-8 9-900 ਦੇ ਦੇਣ। ਉਹ ਕਹਿੰਦੇ ਕਿੱਥੋਂ ਲਿਆਉਂਦੇ ਤੁਸੀਂ ਇੰਨਾ ਸੋਹਣੇ ਸੋਹਣੇ ਮਾਲ? ਮੈਂ ਕਿਹਾ ਜੀ ਫੈਕਟਰੀਆਂ ਸਾਡੀਆਂ ਆਪਣੀਆਂ ਤਿਆਰ ਕਰੀਦੇ। ਉਹ ਵੇਖੋ ਆਈਡੀਆ ਕਢਾਈਆਂ ਵਾਲੇ ਸੂਟ।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਫੇਰੀ ਲੈ ਕੱਪੜਾ ਵੇਚਦੇ ਹੋ, ਬਾਜ਼ਾਰ ਦਾ ਰੇਟ 800, Matu Shree Dastar ਤੋਂ ਲੈ ਜਾਓ 200 ਰੁਪਏ ਦਾ ਸੂਟ, ਦੁਪੱਟੇ ਨਾਲ ਦੇ ਰਹੇ ਆ। 800-800 ਵਾਲੇ ਸੂਟ 200, 200, 200।
ਓਏ ਆ ਵੀ ਦੇ ਦੇਣਾ 200 ਦਾ ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟੇ ਪਿਓਰ ਦੇ। ਉਹ ਵੇਖੋ ਡਿਜ਼ਾਈਨ, ਕਮਾਲ ਕਮਾਲ ਦੇ ਡਿਜ਼ਾਈਨ ਆ ਗਏ ਨੇ। ਇਸ ਤੋਂ ਬਾਅਦ ਇੱਕ ਹੋਰ ਆਫਰ, ਕਹਿੰਦੇ ਜੀ ਕਢਾਈ ਵਾਲਾ ਸੂਟ ਚਾਹੀਦਾ, ਉਹ ਮਹਿੰਗੇ ਨਹੀਂ ਚਾਹੀਦੇ, ਸਸਤੇ ਚਾਹੀਦੇ, ਗਰਮੀਆਂ ਦੇ ਬਣਤੇ ਨਜ਼ਾਰੇ। ਉਹ ਕਢਾਈ ਵਾਲਾ ਸੂਟ, ਉਹ ਗਲੇ ਦੇ ਵਰਕ ਦੇਖੋ ਕਿੱਡਾ ਪਿਆਰਾ, ਉਹ ਦੁਪੱਟਾ 2.5 ਮੀਟਰ ਦਾ ਨਾਲ ਦੁਪੱਟਾ ਦਵਾਂਗੇ, ਕੋਈ ਝੂਠ ਵਾਲੀ ਗੱਲ ਨਹੀਂ। ਜਿਹੜਾ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ, ਅਸੀਂ ਦੇਣਾ 700 ਦੇ ਦੋ, 700 ਦੇ ਦੋ।
ਦੇਖੋ ਜੀ, ਬਾਜ਼ਾਰ ਦੇ ਵਿੱਚ 1000 ਰੁਪਏ ਦਾ ਸੂਟ, ਪਰ ਸਾਡੇ ਕੋਲੋਂ ਲੈ ਜਾਓ 350 ਦਾ ਸੂਟ, ਦੁਪੱਟੇ ਖੁੱਲੇ ਡੁੱਲੇ ਦੇ ਰਹੇ ਆ। 1000 ਰੁਪਏ ਦਾ ਬਾਜ਼ਾਰ 'ਚ, ਸਾਡੇ ਕੋਲੋਂ 700 ਦੇ ਦੋ, 350 ਦਾ ਸੂਟ। 4 ਦਿਨ, 4 ਦਿਨ, ਬਾਰ-ਬਾਰ ਕਹਿ ਰਹੇ ਆ, 4 ਦਿਨ ਮਿਲਣੇ ਆ, ਲੈ ਜਾਓ ਤੋਹਫੇ। ਦੇਖੋ ਬੁਲਬੁਲ ਦੇ ਬੱਚੇ ਵਰਗੇ, ਉਹ ਕੱਪੜਾ ਵੀ ਦੇਖੋ, ਉਹ ਰੰਗ ਵੀ ਦੇਖੋ, ਉਹ ਰੇਟ ਵੀ ਸੁਣ ਲਓ। ਬਾਜ਼ਾਰ ਦੇ ਵਿੱਚ 15-1500 ਰੁਪਏ ਦਾ ਸੂਟ, ਸਾਡੇ ਕੋਲੋਂ ਲੈ ਜਾਓ 500 ਰੁਪਏ ਦਾ, 500 ਰੁਪਏ ਦਾ ਸੂਟ, ਸਿਰਫ 500 ਰੁਪਏ ਦਾ ਸੂਟ ਦੇ ਦੇਣਾ ਤੁਹਾਨੂੰ। ਆਹ ਵੀ ਦੇਖੋ,
ਉਹ ਡਿਜ਼ਾਈਨਿੰਗ ਦੇਖੋ ਕਿੱਡੀ ਕਿੱਡੀ ਪਿਆਰੀ ਹੋਈ ਏ। ਇਹ ਚੀਜ਼ਾਂ ਦੇ ਦੇਖੋ, ਉਹ ਥੱਲੇ ਵੇਖੋ ਕਿਆ ਕਮਾਲ ਕਰਤੀਆਂ ਚੀਜ਼ਾਂ। ਉਹ ਡਿਜੀਟਲ ਪ੍ਰਿੰਟ ਦੇ ਉੱਪਰ ਬਣਾਤੇ ਨੇ ਸੂਟ। ਉਹ ਕਹਿੰਦੀ ਮੈਂ ਫਰਾਕ ਬਣਾਉਣੀ ਏ, ਉਹ ਨਾਈਟ ਸੂਟ ਬਣਾਉਣਾ, ਉਹ ਜਿੱਦਾਂ ਦਾ ਬਹੁਤ ਸੂਟ ਮੈਂ ਆਪਾਂ ਜਿਹੜਾ ਬਰਾਏ ਬਾਜ਼ਾਰ 12 12 15 1500, ਉਹ 650 ਰੁਪਏ ਦਾ ਸੂਟ ਪਿਓਰ ਕੈਮਰਿਕ ਦੇ ਉੱਪਰ ਚੱਲ ਇਹਨਾਂ ਦਵਾਂਗੇ।
ਆਹ ਦੇਖੋ ਜੀ, 650 ਦੇ ਵਿੱਚ ਰੰਗ ਦੇਖੀ ਜਾਓ, ਦੁਪੱਟੇ ਦੇਖੀ ਜਾਓ, ਕਲਰ ਪ੍ਰਿੰਟ ਆ ਵੀ 650 ਦਾ। ਦੇਖੋ ਜਿਨ੍ਹਾਂ ਨੇ ਲੈਣਾ ਕੁੜੀਆਂ ਚਿੜੀਆਂ ਲਈ, ਮਿਡਲੇ ਲਈ, ਓਏ ਆਹ ਦਾਦੀਆਂ ਨਾਨੀਆਂ ਵਾਲੇ ਸੂਟ ਵੀ ਸਾਡੇ ਕੋਲ ਆ ਗਏ ਆ, ਬਜ਼ੁਰਗਾਂ ਵਾਲੇ ਸੂਟ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਆ ਗਏ ਆ। ਰੇਟ ਸਿਰਫ 650, 650 ਰੁਪਏ ਦਾ ਸੂਟ ਲੈ ਕੇ ਦਾਦੀਆਂ ਨਾਨੀਆਂ ਭੂਆ ਮਾਸੀਆਂ ਖੁਸ਼ ਕਰ ਦਿਓ ਆਪਣੀਆਂ।
ਆਹ ਵੇਖੋ ਲੈਣਾ ਵਾਲੇ ਡਿਜ਼ਾਈਨ ਪਿਓਰ ਕੈਮਰਿਕ ਦੇ ਉੱਪਰ, ਉਹ ਨਜ਼ਾਰੇ ਦੇਤੇ ਆ। ਮਾਤੋ ਸ਼੍ਰੀ ਦਸਤਾਰ ਕਦੇ ਲਾਤਾ ਸਿਰਫ 4 ਦਿਨ ਦਾ ਮੇਲਾ, 4 ਦਿਨ ਦਾ। ਆਜੋ ਲੰਘ ਲੰਘ ਦੂਰੋਂ ਜਿਹੜੇ ਪੈਣ, ਜਿਹੜਾ ਪਹਿਲਾਂ ਆਏਗਾ ਉਹਨੂੰ ਹੀ ਫਾਇਦੇ ਹੋਣਗੇ। ਉਹ ਵੇਖੋ ਨਾਲ ਕਢਾਈਆਂ ਵਾਲੇ ਸੂਟ।
ਦੇਖੋ ਜੀ, ਬਾਜ਼ਾਰ ਦੇ ਵਿੱਚ ਜਿਹੜਾ ਵਿਕਦਾ 2-2000 ਰੁਪਏ ਦਾ ਸੂਟ, ਸਾਡੇ ਕੋਲੋਂ ਲੈ ਜਾਓ 750 ਰੁਪਏ ਦਾ ਇੱਕ ਸੂਟ, 1500 ਦੇ ਦੋ, 750 ਰੁਪਏ ਦਾ ਸੂਟ ਦੇ ਰਹੇ ਆ, ਮਲ ਮਲ ਦਾ ਮਲਾਈ ਵਰਗਾ ਕੱਪੜਾ ਵੀ ਦੇ ਰਹੇ ਆ।
ਆਹ ਵੇਖੋ ਕਢਾਈਆਂ ਵਾਲੇ ਸੂਟ, ਕਹਿੰਦੇ ਜੀ ਆਹ ਵਾਹ ਜੀ ਵਾਹ, ਉਹ 1500-1600 ਦਾ ਸੂਟ ਨਾ। ਮੈਂ ਕਿਹਾ ਨਾ ਬੀਬੀ, 15-16 ਦਾ ਸੂਟ 1500 'ਚ ਤੈਨੂੰ ਦੋ ਸੂਟ ਦੇ ਦੇਣੇ ਆ, ਦੋ। ਉਹ ਜਿੱਦਾਂ ਛੁੱਟੀਆਂ ਪਈਆਂ, ਨਾਨਕਿਓਂ ਆਏ, ਕਿਤੋਂ ਆਏ, ਉਹ ਇੱਕ ਪਾ ਇੱਕ ਧੋ, ਬੰਦੇ ਨਜ਼ਾਰੇ।
ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰਿਓ, ਗਲੇ ਦੇ ਕਿੰਨੇ ਸੋਹਣੇ ਡਿਜ਼ਾਈਨ ਆ, ਕੱਪੜਾ ਹੰਡਣ ਸਾਰਿਆ। ਉਹ ਥਾਪੀਆਂ ਮਾਰ ਮਾਰ ਸੂਟ ਧੋ ਲਿਓ, ਥਾਪੀ ਟੁੱਟ ਜਾਣੀ, ਸੂਟ ਨੂੰ ਹੋਣਾ ਹੀ ਕੁਛ ਨਹੀਂ। 750 ਰੁਪਏ ਚ। ਆਹ ਵੀ
ਓਏ ਆਹ ਵੇਖੋ ਸੂਟ ਟਾਈ ਐਂਡ ਡਾਈ 'ਚ ਕਰਤੀ ਕਮਾਲ, ਘੇਰੇ ਦੇ ਵਿੱਚ ਦੁਪੱਟਾ ਬਣਾਤਾ ਜਾਲ ਜਿੱਡਾ। ਕਹਿੰਦੇ ਭਾਜੀ ਦੁਪੱਟਾ ਬਹੁਤ ਛੋਟਾ ਮਿਲਦਾ ਬਾਜ਼ਾਰੋਂ, ਆਪਾਂ ਦੁਪੱਟੇ ਤੇ ਲਾਤੀ ਉਹ 2.5-2.5 ਮੀਟਰ ਦੇ ਦੁਪੱਟੇ ਨਾਲ designer suit, tie and dye ਦੇ ਸੂਟ ਬਣਾਤੇ ਨੇ।
ਆਹ ਦੇਖੋ, ਹੋਰ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ, ਬੋਟਮਾਂ ਚੈੱਕ ਕਰ ਲਓ, ਦੁਪੱਟੇ ਕਢਾਈ ਵਾਲੇ ਚੈੱਕ ਕਰ ਲਓ। ਕੋਈ 2200 ਨਹੀਂ, ਕੋਈ 2500 ਨਹੀਂ, ਸਿਰਫ 850 ਰੁਪਏ ਦਾ ਸੂਟ ਦੇ ਦੇਣਾ।
ਆਹ ਦੇਖੋ ਬਰੀਕੀ ਦਾ ਕੰਮ, ਉਹ ਜਾਮ ਕੋਟਨ ਦੇ ਸੂਟ ਕਰਤਾ ਤਿਆਰ, ਨਾਲ ਕਢਾਈ ਦਾ ਕੰਮ ਵੇਖੋ ਕਿੰਨਾ ਸੋਹਣਾ ਕੰਮ ਕੀਤਾ ਆ, ਨਾਲ ਲਾਤਾ ਦੁਪੱਟਾ ਪਿਓਰ ਦਾ, ਉਹ ਫੋਰ ਸਾਈਡ ਬਣਾਤਾ ਦੁਪੱਟਾ, ਬਣਾਤੀ ਪੂਰੀ ਟੋਰ। ਉਹ ਜਿੱਥੇ ਜਾਣਾ ਪਾ ਕੇ ਆਉਣਾ, ਸਾਰਿਆਂ ਕੋ ਭੈਣ ਕਿੱਥੋਂ ਸੂਟ ਲਿਆ, ਸਾਨੂੰ ਡਰੈਸ। ਆ ਜਾਓ, 4 ਦਿਨ ਦਾ ਮੇਲਾ ਬਸ ਮਾਤੋ ਸ਼੍ਰੀ ਦਸਤਾਰ ਕਾਦੀਆਂ ਬੁੱਟਰ ਰੋਡ ਤੇ, ਛੇਤੀ ਤੋਂ ਛੇਤੀ ਆ ਜਾਓ ਤੇ ਆਪਣੇ ਫਾਇਦੇ ਕਰਾਓ। ਵੇਖੋ ਡਿਜ਼ਾਈਨ ਕਮਾਲ ਕਰਤੀ ਆ ਬਣਾਉਣ ਵਾਲੇ ਕਾਰੀਗਰ ਨੇ। ਆਹ ਵੇਖੋ ਬੁਟੀਕਾਂ ਵਾਲੇ ਫੋਟੋਆਂ ਵਾਲੇ ਸੂਟ, ਜਿਹੜਾ ਬਾਜ਼ਾਰਾਂ 'ਚ 3500-3500 4-4000 ਦਾ ਮਿਲਦਾ, ਓਏ ਆਪਾਂ ਤੁਹਾਨੂੰ 1000 ਦੇ ਵਿੱਚ ਦੇ ਦੇਣਾ, 1000 ਦੇ ਵਿੱਚ ਗਰੰਟੀ ਦੇ ਨਾਲ।
ਆ ਦੇਖੋ ਜੀ, ਜਿਨ੍ਹਾਂ ਨੇ ਲੈਣੇ ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ ਸੂਟ ਲੈਣੇ ਆ, ਸੋਲੋ ਸੋਲੋ ਸੂਟ ਲੈਣੇ ਆ, ਆ ਜਾਓ ਸਾਡੇ ਕੋਲ। ਆ ਚੈੱਕ ਕਰ ਲਓ, ਗਲਾ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ, ਫੋਟੋ ਵਾਲਾ ਸੂਟ ਬਾਜ਼ਾਰ 'ਚ ਕੋਈ 4000 ਦਾ ਦੇ ਰਿਹਾ, ਕੋਈ 4500 ਦਾ ਦੇ ਰਿਹਾ, ਸਾਡੇ ਕੋਲ ਆ ਜਾਓ, 4500 ਵਾਲਾ ਸੂਟ ਸਿਰਫ 2000 ਰੁਪਏ ਦੇ ਦਿਆਂਗੇ। ਉਹ ਦੁਪੱਟੇ ਚੈੱਕ ਕਰ ਲਓ, ਦੁਪੱਟੇ ਦੇਖ ਕੇ ਹੀ ਭੁੱਖ ਲੱਗ ਜਾਂਦੀ ਆ। ਦੁਪੱਟੇ ਬੜੇ ਡਿਜ਼ਾਈਨਰ ਆ, ਟੌਪ ਟੌਪ ਦੇ ਡਿਜ਼ਾਈਨਰ ਦੁਪੱਟੇ। ਫਰੰਟ ਚੈੱਕ ਕਰ ਲਓ, ਘੇਰੇ ਚੈੱਕ ਕਰ ਲਓ। ਸੂਟਾਂ ਦੇ ਰੇਟ ਕੋਈ 4000 ਨਹੀਂ, ਕੋਈ 4200 ਨਹੀਂ, 1800, 2000, 2200, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਆਪਾਂ ਟੌਪ ਟੌਪ ਦੇ ਸੂਟ ਦੇ ਰਹੇ ਆ।
ਓਏ ਆਹ ਦੇਖੋ ਬੁਟੀਕਾਂ ਦੇ ਸਟਾਈਲ ਸੂਟ, ਓਏ ਇੱਕ ਸੂਟ ਲੈਣ ਆਂਦੀਆਂ ਬੀਬੀਆਂ ਤਿੰਨ ਤਿੰਨ ਲੈਂਦੇ, ਕਹਿੰਦੇ ਭਾਜੀ ਕਿੱਡੇ ਕਿੱਡੇ ਸੋਹਣੇ, ਉਹ ਪਹਿਲਾਂ ਤੁਸੀਂ ਕਿੱਥੇ ਹੋ, ਆਹ ਡਿਜ਼ਾਈਨ ਸਾਨੂੰ ਦਿੱਤੇ ਹੀ ਨਹੀਂ। ਆਹ ਦੇਖੋ ਕਮਾਲ ਦੀਆਂ ਚੀਜ਼ਾਂ, ਫੋਟੋ ਵਾਲੇ ਸਟਾਈਲ ਵੇਖੋ ਪਾਇਆ ਕਿੱਡਾ, ਔਰ ਡਿਜੀਟਲ ਪ੍ਰਿੰਟ ਦੇ ਉੱਪਰ ਦੁਪੱਟਿਆਂ ਦੇ ਵੇਖੋ ਨਜ਼ਾਰੇ ਬੰਨਤੇ ਹੋਏ ਨੇ।
ਦੇਖੋ ਜੀ, ਸਾਡੇ ਕੋਲ ਕਾਟਨ ਦੇ ਸੂਟ, ਪਲੇਨ ਸੂਟ, ਤੁਸੀਂ ਕਢਾਈਆਂ ਵਾਲੇ ਸੂਟ ਲੈਣੇ ਆ, ਇੱਥੇ 365 ਦਿਨ ਸਾਰੀ ਵੈਰਾਈਟੀ ਮਿਲਦੀ ਆ। ਪਰ ਵਾਰ-ਵਾਰ ਤੁਹਾਨੂੰ ਵਾਅਦਾ ਇਸ ਗੱਲ ਦਾ ਕਰਦੇ ਆ ਵੀ ਅਸੀਂ ਇੱਥੇ 10-10 ਰੁਪਏ ਦੇ, 20-20 ਰੁਪਏ ਦੇ ਜਿਹੜੇ ਭਾਰੇ ਸੂਟ ਆ, 50-50 ਰੁਪਏ ਦੇ ਮਾਰਜਨ ਦੇ ਕੱਪੜਾ ਵੇਚਦੇ ਆ। ਇੱਥੇ ਲੁੱਟ ਨਹੀਂ ਹੁੰਦੀ। ਜਿਹੜਾ 50,000 ਦਾ ਕੱਪੜਾ ਬਾਜ਼ਾਰ ਤੁਸੀਂ ਖਰੀਦਦੇ ਹੋ, ਇੱਥੇ 50,000 ਦਾ ਕੱਪੜਾ ਸਿਰਫ 15,000 ਚ, 15,000 ਚ ਦੇਵਾਂਗੇ 50,000 ਵਾਲਾ ਕੱਪੜਾ ਬਾਜ਼ਾਰ ਨਾਲੋਂ 70-70% ਡਿਸਕਾਊਂਟ।
ਮਿਲਣਾ 4 ਦਿਨ ਆ। 4 ਦਿਨਾਂ 'ਚ ਜਿਹੜਾ ਆ ਗਿਆ ਆ ਗਿਆ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਮੁੜ ਕੇ ਲਾਂਭਾ ਨਾ ਦਿਓ, ਕਿਉਂਕਿ ਫਾਇਦੇ ਹੋਣੇ ਆ 4 ਦਿਨ Matu Shree Dastar Qadian ਦੇ। ਦੇਖੋ ਦਾਜਬਰੀ ਵਾਲੇ ਕੱਪੜੇ, ਦੇਣ ਲੈਣ ਲਈ ਕੱਪੜੇ ਲੈਣੇ ਆ, ਹਰ ਇੱਕ ਸੂਟਾਂ ਦੇ ਉੱਤੇ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ ਆ।
ਵੱਡੀਆਂ ਆਫਰਾਂ ਦੇ ਲਾ ਦਿੱਤੀਆਂ, ਤੁਹਾਡੀਆਂ ਜੇਬਾਂ ਤੇ ਵੀ ਕੋਈ ਡਾਕਾ ਨਹੀਂ ਪੈਣ ਦੇਣਾ। ਜਿਹੜਾ 50,000 ਦਾ ਤੁਸੀਂ ਕੱਪੜਾ ਲੈਂਦੇ, 15-15,000 ਚ ਦੇਣ ਦੇ ਨੇ। ਉਹ ਬੀਬੀਆਂ ਦੇ ਖੁਸ਼ੀ ਬੜੀਆਂ ਹੁੰਦੀਆਂ, ਕਹਿੰਦੀ ਭਾਜੀ ਤੁਸੀਂ ਪਹਿਲਾਂ ਕਿੱਥੇ ਸੀ? ਉਹ ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਆ ਗਏ ਆ ਨਾ, ਸੇਵਾ ਕਰ ਰਹੇ ਆ। ਉਹ ਡਿਜ਼ਾਈਨਿੰਗ ਦੇਖੋ ਡਿਜੀਟਲ ਪ੍ਰਿੰਟ ਦੇ ਉੱਪਰ ਕਿਆ, ਉਹ ਬਾਹਾਂ ਕਿੱਡੀਆਂ ਸੋਹਣੀਆਂ ਬਣੀਆਂ ਹੋਈਆਂ। ਆਹ ਦੇਖੋ ਕਢਾਈਆਂ, ਵਾਹ ਜੀ ਵਾਹ। 4-4,000, 5-5,000 ਵਾਲਾ ਸੂਟ।
ਦੁਪੱਟੇ, ਉਹ ਦੁਪੱਟੇ ਚੈੱਕ ਕਰ ਲਓ, ਦੁਪੱਟੇ, ਦੁਪੱਟਾ ਹੀ 3500-3500 ਦਾ ਸੂਟ ਲੈਂਦੇ ਹੋ, 4-4000, 4500-4500 ਦਾ ਮਿਲਦਾ, ਪਰ ਸਾਡੇ ਕੋਲ ਆ ਜਾਓ 2000 ਰੁਪਏ ਦਾ ਸੂਟ ਦਵਾਂਗੇ। ਇੱਥੇ ਸਿਰਫ ਫਾਇਦੇ ਹੋਣੇ ਆ, ਫਾਇਦੇ। ਲੁੱਟਾਂ ਲਾਟਾਂ ਜਮਾਂ ਹੀ ਬੰਦ ਕਰਤੀਆਂ ਆ।
ਓਏ ਆਹ ਵੇਖੋ 2000 2200 ਦੇ ਵਿੱਚ ਕਿੱਡੀਆਂ ਕਿੱਡੀਆਂ ਸੋਹਣੀਆਂ ਚੀਜ਼ਾਂ ਬਣਾਤੀਆਂ ਕੁੜੀਆਂ। ਉਹ ਤੁਹਾਨੂੰ ਚੰਡੀਗੜ੍ਹ, ਲੁਧਿਆਣੇ, ਉਹ ਕਿਤੇ ਜਾਣ ਦੀ ਨਹੀਂ, ਇੱਕੋ ਛੱਤ ਦੇ ਹੇਠਾਂ ਸਾਰੀਆਂ ਚੀਜ਼ਾਂ ਦੇ ਦੇਣੀਆਂ। ਉਹ ਭਾਵੇਂ ਕੋਈ ਬੱਚਾ ਆ ਜੇ, ਕਿਸੇ ਨੂੰ ਕੋਈ ਵੱਧ ਘੱਟ ਨਹੀਂ, ਬੜੀ ਵਧੀਆ ਚੀਜ਼ਾਂ। ਆਹ ਦੇਖੋ ਡਿਜ਼ਾਈਨਿੰਗ, ਵਾਹ ਜੀ ਵਾਹ। ਘੇਰੇ ਤੇ ਕਿੱਡਾ ਸੋਹਣਾ ਡਿਜ਼ਾਈਨ ਬਣਿਆ, ਨਾਲ ਗਲਾ ਬਣਾਤਾ। ਇੱਥੇ ਲਾਉਂਦੀਆਂ ਨੇ ਬੀਬੀਆਂ ਛੋਟੇ ਛੋਟੇ ਬਟਨ, ਨਾਲ ਚੀਜ਼ਾਂ ਬਣ ਜਾਂਦੀਆਂ ਕਮਾਲ ਦੀਆਂ। ਦੁਪੱਟਾ ਨਾਲ, ਭੈਣ ਕਹਿੰਦੀ ਦੁਪੱਟਾ ਭਾਰਾ ਨਾ ਹੋਏ, ਉਹ ਲਿਆ ਮੈਨੂੰ ਜਰਾ ਭਾਰਾ ਲੱਗੇ। ਉਹਨਾਂ ਨੂੰ ਵੇਖਦਿਆਂ ਚੀਜ਼ਾਂ ਵੇਖੋ ਬਣਾਤੀਆਂ ਮਾਤੋ ਸ਼ਿਦ। ਉਹ ਇੱਕ ਹੋਰ ਆਫਰ ਦੇਖੋ ਉਧਰ।
ਉਹ ਦੇਖੋ ਜੀ, ਬਾਜ਼ਾਰ 'ਚ 3500-3500 ਰੁਪਏ 'ਚ ਵਿਕਣ ਵਾਲੇ ਕੁੜਤੇ ਸੂਟ, ਉਹ ਸਮਾਈਏ ਦੀ 1500-1500 ਆ, ਪਰ ਸਾਡੇ ਕੋਲੋਂ 3500 ਵਾਲਾ ਪਲਾਜੋ ਸੂਟ ਲੈ ਜਾਓ ਸਿਰਫ 850 'ਚ। ਝੂਠ ਬੋਲਦੇ ਕੋਈ ਨਹੀਂ। ਦੇਖੋ ਰੇਟ ਕੱਲਾ ਕੱਲਾ ਲਿਖ ਕੇ ਲਾਤਾ, ਬਾਜ਼ਾਰ 'ਚ 3500, ਲੈ ਜਾਓ ਸਾਡੇ ਕੋਲੋਂ 850 ਰੁਪਏ 'ਚ। ਆ ਵੀ ਦੇਖੋ ਦੁਪੱਟੇ ਵੀ ਨਾਲ ਦੇ ਰਹੇ ਆ, ਇਹ ਵੀ ਤੁਹਾਨੂੰ ਸਿਰਫ ਦੇ ਦੇਣਾ 1000 ਰੁਪਏ ਦਾ। 1000 ਰੁਪਏ 'ਚ Naira cut suit, palazzo suit, size ਸਾਰੇ ਮਿਲ ਜਾਣੇ ਆ, ਰੰਗ ਸਾਰੇ ਮਿਲ ਜਾਣੇ ਆ। ਰੈਡੀਮੇਡ ਦੇ ਵਿੱਚ ਵੀ ਬਹੁਤ ਵੱਡੀਆਂ ਧਮਾਕੇਦਾਰ ਆਫਰਾਂ ਲਾਤੀਆਂ ਆ।
ਉਹ ਰੈਡੀਮੇਡ 'ਚ ਵੀ ਜਿਹੜੀਆਂ ਲੁੱਟਾਂ ਹੁੰਦੀਆਂ ਉਹ ਬਿਲਕੁਲ ਜਮਾਂ ਹੀ ਬੰਦ ਕਰਤੀਆਂ ਵਾ। ਜਿਹੜਾ ਸੂਟ ਤੁਹਾਨੂੰ 2-2000, 25-2500, 3-3000, ਓਏ ਅਸੀਂ ਤੁਹਾਨੂੰ ਦੇ ਦੇਣਾ 850 ਦੇ ਵਿੱਚ, 850। ਇਹਦੇ ਵਿੱਚ ਡਿਜ਼ਾਈਨਿੰਗ ਦੇਖੋ ਤੁਸੀਂ, ਉਹ ਦੁਪੱਟਾ ਨਾਲ ਲਾਤਾ ਔਰਗੰਜਾ ਦਾ, ਨਾਲ ਲਾਤਾ ਵੀ ਸ਼ੇਪ ਦਾ ਗਲਾ।
ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਚੰਡੀਗੜ੍ਹ ਮੋਹਾਲੀ ਤੋਂ ਥੱਲੇ ਕੁਝ ਮਿਲਦਾ ਹੀ ਨਹੀਂ, ਆਹ ਦੇਖੋ ਮਾਝੇ ਦੀ ਧਰਤੀ ਦੇ ਕਾਦੀਆਂ 'ਚ ਆ ਜਾਓ, ਜਿੱਦਾਂ ਦੀ ਟ੍ਰੈਂਡਿੰਗ ਚੱਲਦੀ ਆ, ਜਿੱਦਾਂ ਦਾ ਫੈਸ਼ਨ ਆ, ਜਿੱਦਾਂ ਦਾ ਦੌਰ ਆ, ਉਦਾਂ ਦੇ ਕੱਪੜੇ ਬਾਜ਼ਾਰ ਨਾਲੋਂ 4-4 ਗੁਣਾ ਰੇਟ ਘੱਟ ਕਰਦੇ ਆ ਰੈਡੀਮੇਡ ਦੇ ਵਿੱਚ।
ਉਹ ਰੈਡੀਮੇਡ 'ਚ ਰੇਟ ਵੀ ਘੱਟ ਕਰਤੇ, ਡਿਜ਼ਾਈਨਿੰਗ ਵੀ। ਉਹ ਚਿਕਨ ਦੇ ਉੱਪਰ ਬਣਾਤਾ ਸੂਟ। ਉਹ ਗਲੇ ਤੇ ਵੇਖੋ ਵਰਕ ਕੀਤਾ ਹੋਇਆ, ਉਹ ਲਵੈਂਡਰ ਸ਼ੇਡ ਦੇ ਉੱਤੇ, ਉਹ ਕਿੱਡੀਆਂ ਕਿੱਡੀਆਂ ਪਿਆਰੀਆਂ। ਓਏ ਇਹ ਤੇ ਚੀਜ਼ਾਂ ਹੈ ਹੀ ਹੈ ਵਾ। ਇੱਕ ਤੁਹਾਨੂੰ ਹੋਰ ਆਫਰ ਭਾਰੇ ਸੂਟਾਂ ਦੇ ਵਿੱਚ।
ਆਹ ਦੇਖੋ ਜੀ, ਰਾਣੀਆਂ ਮਹਾਰਾਣੀਆਂ ਵਾਲੇ ਸੂਟ ਜਿਨ੍ਹਾਂ ਨੇ ਲੈਣੇ ਆ, ਜਿਹੜੇ ਬਾਜ਼ਾਰਾਂ ਜਾ ਕੇ ਤੁਸੀਂ 6-6000 65-6500 ਚ ਲੈਂਦੇ ਆ, ਇੱਥੇ 2500, 2800, 3-3000 ਚ ਐਦਾਂ ਦੇ ਭਾਰੇ ਭਾਰੇ ਸੂਟ ਆਪਾਂ ਤੁਹਾਨੂੰ ਦੇ ਦੇਣੇ ਆ।
ਓਏ ਆਹ ਦੇਖੋ, ਬੀਬੀ ਕਹਿੰਦੀ ਮੈਨੂੰ ਮੈਂ ਜਾਣਾ ਵਾ ਵਿਆਹ ਤੇ, ਮੈਨੂੰ ਸੂਟ ਨਹੀਂ ਬਾਜ਼ਾਰ 'ਚ ਕੋਈ ਮਿਲਿਆ। ਉਹ ਕੱਪ ਸੀਕੁਐਂਸ ਦਾ ਕੰਮ ਹੋਇਆ, ਉਹ ਛੋਟਾ ਜਿਹੜਾ ਵੇਖੋ ਡਿਜ਼ਾਈਨਿੰਗ ਦੇ ਸਰ। ਹੁਣ ਆਏ ਨਾ ਵਿਆਹਾਂ ਸ਼ਾਦੀਆਂ ਦਾ ਜ਼ੋਰ, ਭਾਜੀ ਕਹਿੰਦੇ ਆ ਲੁੱਟਾਂ ਨਹੀਂ ਆਪਾਂ ਹੋਣ ਦੇਣੀਆਂ। ਮਾਤੋ ਸ਼੍ਰੀ ਦਸਤਾਰ ਨੇ ਵੇਖੋ ਡਿਜ਼ਾਈਨਿੰਗ ਪਹਿਲਾਂ ਹੀ ਤਿਆਰ ਕਰ ਕਰਕੇ ਰੱਖੀ ਹੋਈ ਏ।
ਦੇਖੋ ਜੀ, ਵਿਆਹ ਭਾਵੇਂ ਤੁਹਾਡੇ ਜੁਲਾਈ ਚ ਆ, ਅਗਸਤ ਆ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਪਰ ਆ ਜਾਓ 4 ਦਿਨਾਂ ਦੇ ਅੰਦਰ ਅੰਦਰ ਵੱਡੇ ਫਾਇਦੇ ਕਰ ਦੇਣੇ ਆ। ਦਾਜ ਬਰੀ ਵਾਲੇ ਸੂਟਾਂ ਦੇ ਉੱਤੇ ਮਹਾ ਹੱਲਾ ਬੋਲ ਸੁਪਰ ਸੇਲ ਆਤੀ ਆ। ਭਾਰੇ ਭਾਰੇ ਸੂਟ ਵੀ ਕੌਡੀਆਂ ਦੇ ਭਾਅ ਦੇਣੇ ਆ।
ਆਹ ਵੇਖੋ ਰੈੱਡ ਸੂਟ, ਨਾਲੇ ਵੇਖੋ ਚਮਚਮ ਕਰਦਾ ਸੂਟ। ਉਹ ਦੁਪੱਟਾ ਵੇਖੋ ਜਾਲ ਵਰਗਾ ਕਿੱਡਾ ਪਿਆਰਾ ਦੁਪੱਟਾ ਬਣਾਤਾ, ਉਹ ਬਾਹਾਂ ਤੇ ਕਿੱਡਾ ਸੋਹਣਾ ਵਰਕ ਕਰਤਾ। ਉਹ ਪਿਓਰ ਕਰੇਪ ਦੇ ਉੱਤੇ ਸੂਟ 80 ਗ੍ਰਾਮ ਦੀ ਕੇਅਰ। ਓਏ ਲੋਕਾਂ ਨੇ ਤੇ ਹਜੇ ਮਾਲ ਲਿਆਉਣਾ ਵਾ, ਓਏ ਅਸੀਂ ਤੇ ਤਿਆਰ ਕਰਕੇ ਵੀ ਲੈ ਆਂਦਾ ਵਾ। ਡਿਜ਼ਾਈਨਿੰਗ ਫਸਟ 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 ਕਾਪੀਆਂ ਤੁਹਾਨੂੰ ਚੀਜ਼ਾਂ ਦਵਾਂਗੇ।
ਦੇਖੋ ਜੀ, ਹਰ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਤੁਸੀਂ ਫੇਸਬੁੱਕ ਤੇ ਫੋਟੋਆਂ ਦੇਖਦੇ ਹੋ, ਇੰਸਟਾਗ੍ਰਾਮ ਤੇ ਦੇਖਦੇ ਹੋ, ਮਾਡਲਾਂ ਐਕਟਰੀਆਂ ਦੇ ਪਾਏ ਸੂਟ ਦੇਖਦੇ ਹੋ, ਉਦਾਂ ਦੀਆਂ ਚੀਜ਼ਾਂ Matu Shree Dastar Qadian ਦੇ ਪਹੁੰਚ ਚੁੱਕੀਆਂ ਆ। ਹੁਣ ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ। ਹੁਣ ਆਹ ਚੀਜ਼ਾਂ ਚੈੱਕ ਕਰ ਲਓ, ਆਹ ਤੁਸੀਂ ਲੱਭਦੇ ਹੋ ਪਰ ਕਿਸੇ ਦੁਕਾਨਦਾਰ ਦੇ ਕੋਲ ਸੂਟ ਤੁਹਾਨੂੰ ਮਿਲਦਾ ਹੀ ਨਹੀਂ, ਕਿਉਂਕਿ ਉਹਨਾਂ ਨੇ ਲਿਆਉਣ ਜਾ ਕੇ ਨਵੰਬਰ ਦਸੰਬਰ 'ਚ। ਸਾਡੇ ਕੋਲ ਸਾਰਾ ਹੀ ਸਟਾਕ ਨਵਾਂ ਲਿਆਂਦਾ, ਉਹ ਟਰੱਕ ਭਰ ਕੇ ਕੱਪੜਾ ਖਰੀਦਿਆ, ਟਰੱਕ ਭਰ ਕੇ ਤੁਹਾਨੂੰ ਵੇਚ ਦੇਣਾ ਆ। ਰੇਟ ਦੇਣੇ ਆ ਮਿੱਟੀ ਦੇ ਭਾਅ। ਇਹ ਕੋਈ 12,000, ਇਹ ਕੋਈ 7,000, ਇਹ ਕੋਈ 6,000 ਦਾ ਨਹੀਂ, ਇਹ ਕੌਡੀਆਂ ਦੇ ਭਾਅ ਤੁਹਾਨੂੰ ਦਵਾਂਗੇ, ਕੌਡੀਆਂ ਦੇ ਭਾਅ।
ਆਹ ਵੇਖੋ ਬਲੈਕ, ਕਹਿੰਦੇ ਬਲੈਕ ਸੂਟ ਨਹੀਂ ਮਿਲਦਾ ਮੇਰੇ ਮਤਲਬ ਦਾ। ਮੈਂ ਕਿਹਾ ਤੂੰ ਆ ਜਾ, ਇੱਕੋ ਛੱਤ ਹੇਠਾਂ ਤੈਨੂੰ ਸਾਰੀਆਂ ਹੀ ਚੀਜ਼ਾਂ ਭੈਣ ਦੇ ਦਿਆਂਗੇ। ਦੁਪੱਟਾ ਦੇਵਾਂਗੇ ਕੰਟਰਾਸਟ ਨਾਲ, ਨਾਲ ਲੱਗ ਜਾਣੀ ਏ ਪਾਈਪਿੰਗ। ਉਹ ਨਿੱਘੇ ਨਿੱਘੇ ਲਾ ਲੈਣੇ ਆ ਬਟਨ। ਉਹ ਵੇਖੀ ਕਿੱਡਾ ਸੋਹਣਾ ਸੂਟ ਬਣਾ। ਉਹ ਜਿਹੜਾ ਸੂਟ ਮਿਲਣਾ ਤੈਨੂੰ 12 12 13 13 ਹਜ਼ਾਰ ਚ, ਉਹ ਅਸੀਂ 7 8 6 5 ਦੇ ਵਿੱਚ ਦੇ ਦੇਣਾ ਵਾ। ਕਮਾਲ ਕਮਾਲ ਕੀਤੀ ਹੋਈ ਏ ਮਾਤੋ ਸ਼੍ਰੀ ਦਸਤਾਰ। ਉਹ ਵੇਖੋ ਡਿਜ਼ਾਈਨਿੰਗ।
ਬਸ ਛੇਤੀ ਆ ਜਾਓ, ਬਾਰ-ਬਾਰ ਕਹਿ ਰਹੇ ਆ, Matu Shree Dastar Qadian ਸ਼ਹਿਰ ਆਉਣਾ, ਜਿੱਥੇ ਤੁਹਾਨੂੰ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਕੌਡੀਆਂ ਦੇ ਭਾਅ, ਫ੍ਰੀ ਦੇ ਭਾਅ ਮਿਲਣੇ ਆ। ਆਹ ਵੀ ਦੇਖੋ, ਸੂਟ ਵੀ ਸੋਹਣੇ ਦੇ ਰਹੇ ਆ, ਦੁਪੱਟੇ ਵੀ ਹੈਵੀ ਦੇ ਰਹੇ ਆ, ਰੰਗ ਸਾਰੇ ਦੇ ਰਹੇ ਆ, ਡਿਜ਼ਾਈਨਿੰਗ ਸਾਰੀ ਦੇ ਰਹੇ ਆ। ਛੇਤੀ ਪਹੁੰਚ ਜਾਓ, ਆਉਣਾ ਤੁਸੀਂ ਕਾਦੀਆਂ 'ਚ ਆ। ਨੰਬਰ ਸਕਰੀਨ ਤੇ ਆ, ਜੇ ਕੋਈ ਜਾਣਕਾਰੀ ਲੈਣੀ ਆ, ਫੋਨ ਕਰਨਾ ਤਾਂ ਤੁਸੀਂ ਇੱਥੇ ਗੱਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.